ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਏਹੀ। ਦਰਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ। ਦਰਸ਼ਨ ਦੀਜੈ ਖੋਲ ਕੇ ਬਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਈ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਈ ਪ੍ਰਭ ਮੇਰਾ।
ਇਹ ਬੇਨੰਤੀ ਸੁਣ ਪ੍ਰਭ ਮੇਰੀ, ਦੇਹ ਨਾਮ ਕਰ ਆਪਣੇ ਚੇਰੀ। ਰਹਾਉ। ਆਪਣੀ ਸਰਣ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਬਿਰਲੇ ਜਾਤੀ। ਸੁਨੋ ਬਿਨੋ ਪ੍ਰਭ ਮੇਰੀ ਮੀਤਾ, ਚਰਨ ਕਮਲ ਵਸਹਿ ਮੇਰਾ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 742 ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਸਾਰੇ ਸ਼ਬਦ ਦੇ ਵਿੱਚ ਇਹੀ ਕਹਿ ਰਹੇ ਹੈ ਕਿ ਉਸ ਪਰਮਾਤਮਾ ਦੇ ਅੱਗੇ ਬੇਨਤੀ ਕਰਨੀ ਪੈਣੀ ਹੈ। ਜੇ ਉਸ ਪਰਮਾਤਮਾ ਦੇ ਅੱਗੇ ਬੇਨਤੀਆਂ ਕਰੋਗੇ, ਤੁਹਾਡੇ ਸਾਰੇ ਕਾਰਜ ਸੰਪੂਰਨ ਹੋ ਜਾਣਗੇ ਤੇ ਤੁਹਾਡਾ ਜਿਹੜਾ ਮਨ ਹੈ ਉਹ ਪਰਮਾਤਮਾ ਦੇ ਵਿੱਚ ਜੁੜ ਜਾਣਾ ਜਦੋਂ ਉਹਦੇ ਅੱਗੇ ਤੁਸੀਂ ਬੇਨਤੀਆਂ ਕਰਦੇ ਰਹੋਗੇ। ਸਾਨੂੰ ਇੱਕ ਵਾਰ ਕਹਿਣਾ ਪੈਣਾ ਕਿ ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਦੇ ਦਿਓ। ਜੇ ਗੁਰੂ ਨੇ ਦਰਸ਼ਨ ਦਿੱਤਾ, ਸਮਝ ਲਓ ਸਾਰੇ ਕਾਰਜ ਸਾਡੇ ਪੂਰੇ ਹੋ ਗਏ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਦੁਨੀਆ ਸਾਰੀ ਜਿਉਂਦੀ ਫਿਰਦੀ ਹੈ ਜੀ, ਪਰ ਆਤਮਿਕ ਜੀਵਨ ਪੱਖੋਂ ਅਸੀਂ ਸਾਰੇ ਮਰੇ ਹੋਏ ਆ। ਜਦੋਂ ਅਸੀਂ ਗੁਰੂ ਦਾ ਦਰਸ਼ਨ ਕਰ ਲਾਂਗੇ, ਗੁਰੂ ਸਾਹਿਬ ਕਹਿੰਦੇ ਆਤਮਿਕ ਜੀਵਨ ਮਿਲ ਜਾਣਾ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਪੂਰਨ ਕਰਮ ਕਿ ਮੇਰੇ ਭਾਗ ਵੱਡੇ ਬਣ ਜਾਣਗੇ, ਪੂਰਨ ਕਰਮ ਵੱਡੇ ਕਰਮ ਬਣ ਜਾਣਗੇ ਜਦੋਂ ਤੇਰੇ ਦਰਸ਼ਨ ਹੋਣਗੇ। ਪੂਰਨ ਕਰਮ ਹੋਏ ਪ੍ਰਭ ਮੇਰਾ। ਜਦੋਂ ਅਸੀਂ ਪਰਮਾਤਮਾ ਦੀ ਗੱਲ ਕਰਾਂਗੇ, ਪਰਮਾਤਮਾ ਦੇ ਨਾਲ ਜੁੜਾਂਗੇ, ਉਸ ਨੂੰ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ ਕਵਾਂਗੇ, ਉਦੋਂ ਫਿਰ ਉਸ ਪਰਮਾਤਮਾ ਨੇ ਦਰਸ਼ਨ ਦੇ ਦੇਣੇ ਹੈ। ਦਰਸ਼ਨ ਦੇਣੇ ਕਿਵੇਂ ਹੈ? ਗੁਰੂ ਸਾਹਿਬ ਗੁਰਬਾਣੀ ਚ ਕਹਿੰਦੇ, ਟੁੱਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਈ। ਕਹਿੰਦੇ ਜਿਹੜੀ ਸਾਡੇ ਮਨ ਤੇ ਮੈਲ ਲੱਗੀ ਹੋਈ ਹੈ ਨਾ, ਜਿੱਦੇ ਉਹ ਮੈਲ ਉਤਰ ਗਈ, ਉਹਦੇ ਦੁਨੀਆ ਦੇ ਵਿੱਚੋਂ ਹੀ ਦਰਸ਼ਨ ਹੋਣਾ ਹੈ, ਕੋਈ ਵੱਖਰੀ ਥਾਂ ਤੋਂ ਦਰਸ਼ਨ ਨਹੀਂ ਹੋਣਾ, ਸਾਰਿਆਂ ਦੇ ਵਿੱਚੋਂ ਹੀ ਦਰਸ਼ਨ ਹੋਣਾ ਜਿੱਦੇ ਸਾਡੇ ਮਨ ਤੋਂ ਮੈਲ ਉਤਰ ਗਈ। ਅਜੇ ਮੈਲ ਦੇ ਭਰੇ ਪਏ ਆ। ਮੈਲ ਉਤਰਨੀ ਕਿਵੇਂ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਤੇ ਸਾਨੂੰ ਰੋਜ਼ ਹੀ ਕਹਿੰਦੇ ਆ ਕਿ ਮੈਲ ਉਤਾਰਨ ਦਾ ਇੱਕੋ ਹੀ ਤਰੀਕਾ, ਉਹ ਕਿਹੜਾ? ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇ, ਮੋਤ ਪਲੇਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਨਾਮ ਦਾ ਸਾਬਣ ਜਿਹੜਾ ਨਾ, ਆਹ ਨਾਮ ਗੁਰਬਾਣੀ ਜਿਹੜੀ ਆ ਵਾਹਿਗੁਰੂ ਦੀ, ਇਹਨੂੰ ਕਹਿੰਦੇ ਜਦੋਂ ਅਸੀਂ ਹਿਰਦੇ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਸਾਡੇ ਅੰਦਰੋਂ ਜਿਹੜੀ ਮੈਲ ਹੈ ਉਹ ਉਤਰ ਜਾਣੀ ਹੈ। ਜੇ ਅਸੀਂ ਗੁਰੂ ਦੇ ਦਰਸ਼ਨਾਂ ਵਾਸਤੇ ਤੇ ਆਉਂਦੇ ਆ, ਪਰ ਮਨ ਵਿੱਚ ਈਰਖਾ ਰੱਖ ਕੇ ਆਏ, ਤਾਂ ਗੁਰੂ ਸਾਹਿਬ ਕਹਿੰਦੇ ਆ, ਖਨਲੇ ਧੋਤੀ ਉਜਲੀ ਨਾ ਹੋਵੇ, ਜੇ 100 ਧੋਵਣ ਪਾਵੈ। ਕਹਿੰਦੇ ਜਿਹੜੀ ਕੋਹਲੂ ਨੂੰ ਸਾਫ਼ ਕਰਨ ਵਾਸਤੇ ਲੀਰ ਹੁੰਦੀ ਹੈ, ਕਹਿੰਦੇ ਉਹਨੂੰ ਚਾਹੇ 100 ਧੋਣ ਬੰਦਾ ਪਾ ਲੇ, ਉਹ ਸਾਫ਼ ਨਹੀਂ ਹੁੰਦੀ। ਕਹਿੰਦੇ ਕਿਉਂ? ਕਿਉਂਕਿ ਤੇਲ ਲੱਗੀ ਜਾਂਦਾ ਵਿੱਚ, ਮਿੱਟੀ ਘੱਟਾ ਲੱਗੀ ਜਾਂਦਾ, ਉਹ ਇੰਨੀ ਮੈਲੀ ਹੋ ਜਾਂਦੀ ਹੈ ਲੀਰ ਕਿ ਜੇ 100 ਧੋਣ ਵੀ ਪਾਓਗੇ ਤਾਂ ਵੀ ਸਾਫ਼ ਨਹੀਂ ਹੋਣੀ। ਪਰ ਜੇ ਮਨ ਵਿੱਚ ਈਰਖਾ ਰੱਖ ਕੇ, ਕਿਸੇ ਪ੍ਰਤੀ ਵੈਰ ਰੱਖ ਕੇ ਗੁਰਦੁਆਰਾ ਸਾਹਿਬ ਆਵਾਂਗੇ, ਤਾਂ ਗੁਰੂ ਸਾਹਿਬ ਕਹਿੰਦੇ ਤੁਹਾਨੂੰ ਦਰਸ਼ਨ ਨਹੀਂ ਹੋਣੇ। ਮਨ ਦੀ ਮੈਲ ਉਤਾਰਨੀ ਪੈਣੀ ਹੈ। ਫਿਰ ਗੁਰੂ ਸਾਹਿਬ ਕਹਿੰਦੇ ਆ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਹੁਣ ਮੈਂ ਤੇਰੇ ਦਰਸ਼ਨਾਂ ਕਰਕੇ ਜਿਉਂਦਾ, ਮੈਨੂੰ ਆਤਮਿਕ ਜੀਵਨ ਮਿਲ ਗਿਆ, ਮੈਨੂੰ ਆਤਮਿਕ ਬਲ ਮਿਲ ਗਿਆ, ਕਿਉਂਕਿ ਮੈਨੂੰ ਤੇਰੇ ਦਰਸ਼ਨ ਹੋ ਗਏ, ਦੁਨੀਆ ਦੇ ਵਿੱਚੋਂ ਦਰਸ਼ਨ ਹੋ ਗਏ। ਪੂਰਨ ਕਰਮ ਹੋਏ ਪ੍ਰਭ ਮੇਰਾ।
ਮੇਰੇ ਜਿਹੜੇ ਕਰਮ ਨੇ ਉਹ ਪੂਰਨ ਹੋ ਗਏ, ਵੱਡੇ ਹੋ ਗਏ, ਮੈਂ ਵੱਡਿਆਂ ਭਾਗਾਂ ਵਾਲਾ ਹੋ ਗਿਆ ਜਦੋਂ ਮੈਨੂੰ ਤੁਹਾਡੇ ਦਰਸ਼ਨ ਹੋ ਗਏ। ਇਹ ਬੇਨਤੀ ਸੁਣ ਪ੍ਰਭ ਮੇਰੇ, ਸੱਚੇ ਪਾਤਸ਼ਾਹ ਇਹ ਮੇਰੀ ਇੱਕ ਬੇਨਤੀ ਹੈ ਕਿ ਮੇਰੇ ਅੰਦਰ ਦੀ ਜਿਹੜੀ ਮੈਲ ਹੈ ਉਹਨੂੰ ਉਤਾਰ ਦਿਓ, ਮੇਰੀ ਤੇ ਇੱਕੋ ਹੀ ਬੇਨਤੀ ਹੈ ਬਸ। ਇਹ ਬੇਨਤੀ ਸੁਣ ਪ੍ਰਭ ਮੇਰੇ, ਮੇਰੇ ਪ੍ਰਭੂ ਜੀ, ਮੇਰੇ ਸੋਹਣੇ ਪ੍ਰਮਾਤਮਾ ਜੀ, ਆ ਮੇਰੀ ਇੱਕ ਬੇਨਤੀ ਨੂੰ ਸੁਣ ਲਿਓ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਨਾ, ਯਕ ਅਰਜ ਗੁਪਤਮ ਪੇਸ ਤੋ ਦਰਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਗੁਰੂ ਨਾਨਕ ਸਾਹਿਬ ਮਹਾਰਾਜ ਅਰਦਾਸ ਕਰਦੇ ਆ ਪ੍ਰਮਾਤਮਾ ਦੇ ਅੱਗੇ, ਬੇਨਤੀ ਕਰਦੇ ਆ। ਉਹ ਬੇਨਤੀ ਕਾਹਦੀ ਕਰਦੇ ਆ ਕਿ ਸੱਚੇ ਪਾਤਸ਼ਾਹ ਜੱਕ ਅਰਜ ਗੁਪਤਮ ਪੇਸ ਤੋਂ, ਕਿ ਮੇਰੀ ਇੱਕ ਬੇਨਤੀ ਆ, ਉਹਨੂੰ ਸੱਚੇ ਪਾਤਸ਼ਾਹ ਜੀ ਤੁਸੀਂ ਕੰਨ ਲਾ ਕੇ ਸੁਣਿਓ। ਕੰਨ ਲਾ ਕੇ ਕਿਉਂ ਕਹਿੰਦੇ ਆ ਕਿ ਸੁਣਿਓ? ਕਿ ਤੁਸੀਂ ਵੱਡੇ ਹੋ ਕਬੀਰ, ਕਬੀਰ ਦਾ ਭਾਵ ਹੁੰਦਾ ਵੱਡਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਚੇਰੇ ਦਾ ਭਾਵ ਹੁੰਦਾ ਨੌਕਰ, ਕਿ ਸੱਚੇ ਪਾਤਸ਼ਾਹ ਮੈਨੂੰ ਆਪਣੇ ਨੌਕਰ ਨੂੰ ਵੀ ਪਰਮਾਤਮਾ ਦਾ ਨਾਮ ਦੀ ਬਖਸ਼ਿਸ਼ ਕਰ ਦਿਓ। ਦੇਹ ਨਾਮ ਕਰ ਆਪਣੇ ਚੇਰੇ, ਕਿ ਮੈਨੂੰ ਨੌਕਰ ਨੂੰ ਆ ਪਰਮਾਤਮਾ ਦਾ ਨਾਮ ਜਿਹੜਾ ਤੁਹਾਡਾ ਨਾਮ ਹੈ ਇਹ ਮੈਨੂੰ ਦੇ ਦਿਓ ਜੀ, ਨਾਮ ਦਾ ਖਜ਼ਾਨਾ। ਜਿੱਦੇ ਨਾਮ ਦਾ ਖਜ਼ਾਨਾ ਸਾਡੀ ਜ਼ਿੰਦਗੀ 'ਚ ਆ ਗਿਆ, ਗੁਰੂ ਸਾਹਿਬ ਕਹਿੰਦੇ ਆ ਖਾਵੋ ਖਰਚੋ ਰਲ ਮਿਲ ਭਾਏ, ਤੋਟ ਨਾ ਆਵੇ ਵੱਧਦੋ ਜਾਏ। ਕਹਿੰਦੇ ਨਾਮ ਦਾ ਖਜ਼ਾਨਾ ਇਸ ਤਰ੍ਹਾਂ ਦਾ ਹੈ, ਇਹਨੂੰ ਜਿੰਨਾ ਮਰਜ਼ੀ ਖਾਂਦੇ ਰਹੋ, ਵਰਤਦੇ ਰਹੋ, ਕਹਿੰਦੇ ਇਹ ਕਦੇ ਮੁੱਕਣਾ ਨਹੀਂ। ਦੇਹ ਨਾਮ ਕਰ ਆਪਣੇ ਚੇਰੇ, ਆਪਣੇ ਨੌਕਰ ਨੂੰ ਵੀ ਆਪ ਨਾਮ ਦੇ ਦਿਓ ਜੀ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਪਣੀ ਸ਼ਰਨ ਰਾਖ ਪ੍ਰਭ ਦਾਤੇ। ਸੱਚੇ ਪਾਤਸ਼ਾਹ ਮੈਨੂੰ ਹੁਣ ਆਪਣੀ ਸ਼ਰਨ 'ਚ ਰੱਖ ਲਿਓ, ਮੈਨੂੰ ਦੂਜੇ ਬੂਹੇ ਤੇ ਭੇਜਿਓ ਨਾ। ਜੇ ਦੂਜੇ ਬੂਹੇ ਤੇ ਭੇਜੋਗੇ ਮੇਰੀ ਜਿੰਦ ਕੱਢ ਲਿਓ, ਮੈਨੂੰ ਦੂਜੇ ਬੂਹੇ ਤੇ ਜਾਣ ਦੀ ਲੋੜ ਨਹੀਂ। ਮੈਨੂੰ ਆਪਣੇ ਦਰਵਾਜ਼ੇ ਤੇ ਰੱਖਿਓ, ਆਪਣੇ ਬੂਹੇ ਤੇ ਰੱਖਿਓ, ਆਪਣੀ ਸ਼ਰਨ 'ਚ ਰੱਖਿਓ। ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ। ਕਿ ਮੈਨੂੰ ਸ਼ਰਨ 'ਚ ਰੱਖ ਲਿਓ, ਮੈਂ ਤੁਹਾਡੀ ਸ਼ਰਨ 'ਚ ਆ ਗਿਆ, ਮੈਂ ਬੜੀ ਦੂਰ ਤੋਂ ਆਇਆ। ਦੂਰ ਤੋਂ ਕਿੰਨੀ ਕੁ ਆਇਆ ਜੀ ਅਸੀਂ? ਗੁਰੂ ਸਾਹਿਬ ਕਹਿੰਦੇ ਆ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਲੰਘੇ ਸਾਡੇ, ਕੀੜਿਆਂ ਮਕੌੜਿਆਂ ਦੇ ਵਿੱਚ ਕਈ ਜਨਮ ਲੰਘ ਗਏ ਸਾਡੇ ਸੱਪਾਂ ਦੀਆਂ ਜੂਨੀਆਂ 'ਚ ਲੰਘ ਤੁਰਦਿਆਂ ਫਿਰਦਿਆਂ ਨੂੰ, ਪਰ ਹੁਣ ਸੱਚੇ ਪਾਤਸ਼ਾਹ ਅਸੀਂ ਤੁਹਾਡੀ ਸ਼ਰਨ 'ਚ ਆ ਗਏ ਆ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਨਾਏ ਜੀਉ, ਮੈਂ ਤੁਹਾਡੀ ਸ਼ਰਨ 'ਚ ਆ ਗਿਆ ਹੁਣ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਹੀ ਕਹਿੰਦੇ ਐ ਕਿ ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਮੈਨੂੰ ਆਪਣੀ ਸ਼ਰਨ 'ਚ ਰੱਖ ਲਿਓ, ਦੂਜੇ ਬੂਹੇ ਤੇ ਮੈਨੂੰ ਭੇਜਿਓ ਹੀ ਨਾ। ਗੁਰ ਪ੍ਰਸਾਦ ਕਿਨੇ ਬਿਰਲੇ ਜਾਤੇ, ਇਹ ਗੁਰੂ ਦੀ ਕਿਰਪਾ ਦੇ ਨਾਲ ਜਾਣਿਆ ਜਾਂਦਾ। ਕੋਈ ਵਿਰਲਾ ਵਿਰਲਾ ਹੁੰਦਾ ਜਿਹੜਾ ਗੁਰੂ ਨੂੰ ਜਾਣਦਾ ਹੈ, ਗੁਰੂ ਨੂੰ ਪਹਿਚਾਣਦਾ ਹੈ। ਪਹਿਚਾਣਿਆ ਉਦੋਂ ਜਾਣਾ ਜਦੋਂ ਕਿਰਪਾ ਹੋਣੀ ਆ ਸਾਡੇ ਤੇ। ਕਿਰਪਾ ਤਾਂ ਹੋਣੀ ਹੈ ਜੇ ਗੁਰੂ ਦੇ ਨਾਲ ਜੁੜਾਂਗੇ, ਜੇ ਗੁਰੂ ਕੋਲ ਆਵਾਂਗੇ ਕਿਰਪਾ ਤਾਂ ਹੋਣੀ ਹੈ। ਹੁਣ ਜੇ ਬੰਦਾ ਕਹੇ ਕਿ ਥਾਲੀ ਦੇ ਵਿੱਚ ਪ੍ਰਸ਼ਾਦਾ ਪਾਇਆ ਪਿਆ ਮੈਨੂੰ ਰੱਜ ਆ ਜੇ, ਕਹਿੰਦੇ ਜਿੰਨਾ ਚਿਰ ਖਾਏਗਾ ਨਹੀਂ ਓਨਾ ਚਿਰ ਰੱਜ ਨਹੀਂ ਆਉਣਾ, ਤੇ ਜਿੰਨਾ ਚਿਰ ਮਿਹਨਤ ਨਹੀਂ ਕਰੇਗਾ ਪ੍ਰਸ਼ਾਦਾ ਥਾਲੀ 'ਚ ਪਿਆ ਮੂੰਹ 'ਚ ਨਹੀਂ ਪੈਣਾ। ਕਹਿੰਦੇ ਇਸੇ ਤਰ੍ਹਾਂ ਗੁਰੂ ਕੋਲ ਜਾਣਾ ਪੈਣਾ। ਜਿੱਦੇ ਜਾਂਦੇ ਰਹੇ ਜਾਂਦੇ ਰਹੇ ਜਾਂਦੇ ਰਹੇ, ਇੱਕ ਦਿਨ ਗੁਰੂ ਖੁਸ਼ ਹੋ ਜਾਣਾ, ਫਿਰ ਗੁਰੂ ਦੇ ਨਾਲ ਸਾਂਝ ਬਣ ਜਾਣੀ ਹੈ। ਗੁਰ ਪ੍ਰਸਾਦ ਕਿੰਨੇ ਵਿਰਲੇ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਸੱਚੇ ਪਾਤਸ਼ਾਹ ਤੁਸੀਂ ਤੇ ਮੇਰੇ ਮਿੱਤਰ ਹੋ, ਤੁਸੀਂ ਮੇਰੀ ਬੇਨਤੀ ਨੂੰ ਸੁਣ ਲਓ ਨਾ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਮੀਤਾ ਦਾ ਭਾਵ ਹੁੰਦਾ ਮਿੱਤਰ, ਸੱਜਣ। ਸੱਚੇ ਪਾਤਸ਼ਾਹ ਤੁਸੀਂ ਤੇ ਮੇਰੇ ਮਿੱਤਰ ਹੋ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ, ਤੂੰ ਮੇਰਾ ਪਿਓ ਵੀ ਹੈ, ਤੂੰ ਮੇਰੀ ਮਾਂ ਵੀ ਹੈ, ਤੂੰ ਮੇਰਾ ਭੈਣ ਭਰਾ ਵੀ ਹੈ, ਤੂੰ ਮੇਰਾ ਮਿੱਤਰ ਵੀ ਹੈ। ਗੁਰੂ ਸਾਹਿਬ ਤੇ ਕਹਿੰਦੇ ਆ ਵੱਖਰਾ ਕੁਛ ਹੈ ਹੀ ਨਹੀਂ, ਆਜੋ ਮਿੱਤਰ ਬਣੋ, ਪੁੱਤਰ ਧੀਆਂ ਬਣੋ, ਭਰਾ ਬਣੋ। ਗੁਰੂ ਸਾਹਿਬ ਨੇ ਤੇ ਭਾਈ ਮਰਦਾਨਾ ਜੀ ਨੂੰ ਆਖਿਆ ਤੇ ਮੇਰਾ ਭਰਾ ਹੈ, ਕਿਸੇ ਨਾਲ ਵਿਤਕਰਾ ਕੀਤਾ ਹੀ ਨਹੀਂ। ਅਸੀਂ ਵਿਤਕਰੇ ਕਰਦੇ ਆ, ਸਾਡੇ ਅੰਦਰ ਈਰਖਾ ਭਰਿਆ ਪਿਆ, ਕਹਿੰਦੇ ਇਹ ਕੱਢਣਾ ਪੈਣਾ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਇਹ ਮੇਰੇ ਮਿੱਤਰ ਮੇਰੀ ਬੇਨਤੀ ਨੂੰ ਵੀ ਸੁਣ ਲਓ। ਚਰਨ ਕਮਲ ਵਸੇ ਮੇਰੇ ਚੀਤਾ, ਆਖਿਆ ਕਿਹੜੀ ਬੇਨਤੀ ਸੁਣੀਏ ਤੇਰੀ? ਕਹਿੰਦੇ ਸੱਚੇ ਪਾਤਸ਼ਾਹ ਆਹ ਤੁਹਾਡੀ ਬਾਣੀ ਚਰਨ ਕਮਲ ਵਸੇ ਮੇਰੇ ਚੀਤਾ, ਮੇਰੇ ਚਿੱਤ 'ਚ ਵਸ ਜਾਣ, ਆਹ ਸ਼ਬਦ ਜਿਹੜੇ ਮੇਰੇ ਹਿਰਦੇ 'ਚ ਵਸ ਜਾਣ। ਚਰਨ ਕਮਲ ਵਸੈ ਮੇਰੇ ਚੀਤਾ, ਚੀਤਾ ਦਾ ਭਾਵ ਹੁੰਦਾ ਚਿੱਤ, ਹਿਰਦਾ। ਕਹਿੰਦੇ ਇਹਦੇ ਅੰਦਰ ਵਸ ਜਾਣ। ਜਿੱਦੇ ਇਹਦੇ ਅੰਦਰ ਵਸ ਗਏ, ਨਾਨਕ ਕਰ ਏਕ ਕਰੈ ਅਰਦਾਸ। ਹੁਣ ਮੇਰੀ ਇੱਕ ਅਰਦਾਸ ਇਹ ਵੀ ਹੈ ਸੱਚੇ ਪਾਤਸ਼ਾਹ ਜੀ, ਉਹ ਕਿਹੜੀ ਅਰਦਾਸ ਕਰਦੇ ਆ? ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਸਮਝਾਉਂਦੇ ਸਾਨੂੰ ਨੇ, ਪਰ ਗੱਲ ਆਪਣੇ ਤੇ ਲਾ ਕੇ ਕਹਿੰਦੇ, ਸਮਝਾ ਤੇ ਸਾਨੂੰ ਰਹੇ ਆ ਨਾ। ਨਾਨਕ ਏਕ ਕਹੇ ਅਰਦਾਸ, ਕਿਹੜੀ ਅਰਦਾਸ ਕਰਦੇ ਆ? ਵਿਸਰ ਨਾਹੀ ਪੂਰਨ ਗੁਣਤਾਸ, ਕਿ ਸੱਚੇ ਪਾਤਸ਼ਾਹ ਮੇਰੀ ਜ਼ਿੰਦਗੀ ਦੇ ਵਿੱਚੋਂ ਕਦੇ ਤੁਸੀਂ ਵਿਸਰੋ ਨਾ।
ਭੁੱਲੋ ਨਾ ਕਦੇ ਮੈਨੂੰ। ਗੁਰੂ ਸਾਹਿਬ ਨੇ ਇੱਕ ਥਾਂ ਤੇ ਲਿਖਿਆ ਨਾ, ਕਹਿੰਦੇ ਚਾਹੇ ਮੈਨੂੰ ਧਰਤੀ ਦੇ ਸਾਰੇ ਸੁੱਖ ਦੇ ਦਿਓ, ਚਾਹੇ ਜੋ ਮਰਜ਼ੀ ਹੋ ਜੇ, ਪਰ ਮੇਰੀ ਜ਼ਿੰਦਗੀ ਦੇ ਵਿੱਚੋਂ ਕਦੇ ਤੁਸੀਂ ਨਾ ਭੁੱਲ ਜਾਓ। ਕਹਿੰਦੇ ਜੇ ਜ਼ਿੰਦਗੀ ਦੇ ਵਿੱਚੋਂ ਪਰਮਾਤਮਾ ਹੀ ਭੁੱਲ ਗਿਆ, ਕਹਿੰਦੇ ਕੋਠੀਆਂ ਜ਼ਮੀਨਾਂ ਜਾਇਦਾਦਾਂ ਨੂੰ ਕੀ ਕਰਾਂਗੇ। ਧਰਤੀ ਤਾਂ ਹੀਰਾ ਲਾਲ ਜੜਤੀ, ਪਲੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ, ਕਰੈ ਰੰਗ ਪਸਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਕਹਿੰਦੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪਰ ਕਹਿੰਦੇ ਮੇਰੇ ਅੰਦਰੋਂ ਤੇਰੀ ਯਾਦ ਨਾ ਭੁੱਲੇ। ਤੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸੁਲਤਾਨ ਹੋਵਾ ਮੇਲ ਲਸ਼ਕਰ ਤਖਤ ਰਾਖਾ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਕਹਿੰਦੇ ਚਾਹੇ ਮੈਨੂੰ ਰਾਜਾ ਬਣਾ ਦੀਂ, ਸੁਲਤਾਨ ਹੋਵਾ, ਕਹਿੰਦੇ ਚਾਹੇ ਰਾਜਾ ਬਣਾ ਦੀਂ, ਪਰ ਮੇਰੇ ਅੰਦਰੋਂ ਪਰਮਾਤਮਾ ਦਾ ਨਾਮ ਜਿਹੜਾ ਉਹ ਨਾ ਭੁੱਲੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਵਿਸਰ ਨਾਹੀ ਪੂਰਨ ਗੁਣ ਤਾਸ, ਕਿ ਪੂਰਾ ਗੁਰੂ ਹੈ ਜਿਹੜਾ ਉਹਨੂੰ ਮੇਰੀ ਯਾਦ ਮੇਰੇ ਹਿਰਦੇ ਦੇ ਵਿੱਚ ਰਹਿਣੀ ਚਾਹੀਦੀ ਹੈ, ਕਿਤੇ ਮੈਂ ਭੁੱਲ ਨਾ ਜਾਵਾਂ। ਜੇ ਭੁੱਲ ਗਿਆ ਤਾਂ ਮੌਤ ਹੈ, ਜੇ ਦਰਸ਼ਨਾਂ ਦੀ ਚਾਹ ਹੈ ਅੰਦਰ ਤਾਂ ਕਹਿੰਦੇ ਆਤਮਿਕ ਜੀਵਨ ਮਿਲ ਗਿਆ। ਬਸ ਇੱਥੇ ਗੁਰੂ ਸਾਹਿਬ ਅੱਜ ਬੇਨਤੀ ਦਾ ਸ਼ਬਦ ਕਹੇ, ਕਹਿੰਦੇ ਆ ਕਿ ਤੁਸੀਂ ਬੇਨਤੀ ਕਰਨੀ ਹੈ, ਬੇਨਤੀਆਂ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ, ਇੱਕ ਦਿਨ ਸੁਣੀ ਜਾਣੀ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੈ ਕੂਕਨੈ ਕਬੂ ਕੇ ਸੁਣੈ ਪੁਕਾਰ। ਕਦੇ ਨਾ ਕਦੇ ਤੇ ਸੁਣੀ ਜਾਣੀ ਹੈ। ਰੋਜ਼ ਬਸ ਕੂਕਦੇ ਰਹੀਏ, ਕੂਕਦੇ ਰਹੀਏ, ਇੱਕ ਦਿਨ ਸੁਣੀ ਜਾਣੀ ਹੈ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।